ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਕੀ ਹਾਲ ਚਾਲ ਹੈ ਜੀ? ਤੇ ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਸਪੈਸ਼ਲ ਐਜੂਕੇਸ਼ਨ ਪੋਸਟਾਂ ਲਈ ਜੋ ਐਗਜ਼ਾਮ ਹੈ, ਐਗਜ਼ਾਮ ਡੇਟ ਔਰ ਐਡਮਿਟ ਕਾਰਡ ਉਹ ਆ ਚੁੱਕੇ ਨੇ। ਤੁਸੀਂ ਵੇਖ ਸਕਦੇ ਹੋ ਕਿ ਇੱਥੇ ਨੋਟੀਫਿਕੇਸ਼ਨ ਸ਼ੋ ਹੋ ਰਿਹਾ ਹੈ education recruitment board dot com website ਦੇ ਉੱਤੇ। ਔਰ ਕੁਝ ਸਾਥੀਆਂ ਦਾ ਮੰਨਣਾ ਇਹ ਵੀ ਹੈ ਕਿ PSTET ਜੋ ਕਿ ਦੋ ਹਜ਼ਾਰ ਪੱਚੀ ਦਾ ਹੋਣਾ ਸੀ, ਉਹ ਵੀ ਇਹਨਾਂ ਐਗਜ਼ਾਮ ਕਰਕੇ ਡਿਲੇ ਹੋ ਰਿਹਾ ਆ, ਯਾਨੀ PSTET ਹੋ ਜਾਣਾ ਚਾਹੀਦਾ ਸੀ। ਨਵੰਬਰ ਚੱਲ ਪਿਆ ਆ, ਦਸੰਬਰ ਬਹੁਤੀ ਦੂਰ ਨਹੀਂ ਔਰ ਇਹ ਸਾਲ ਖਤਮ ਹੀ ਹੈ ਲਗਭਗ, ਤੇ ਸਾਨੂੰ ਕੁਝ ਵੀ PSTET ਬਾਰੇ ਇਨਫੋਰਮੇਸ਼ਨ ਨਹੀਂ ਆਈ। ਤੇ ਤੁਹਾਨੂੰ ਪਤਾ ਹੀ ਹੈ ਕਿ ਜੋ ਪ੍ਰਾਇਮਰੀ ਲੈਵਲ ਦਾ ਜਿਹੜਾ ਸਪੈਸ਼ਲ ਐਜੂਕੇਸ਼ਨ ਪੋਸਟਾਂ ਦਾ ਟੈਸਟ ਹੈ, ਉਹ ਛੱਬੀ ਨੂੰ ਹੋਣ ਜਾ ਰਿਹਾ ਆ, ਠੀਕ ਹੈ। ਔਰ ਡੇਟ ਸ਼ੀਟ ਦਾ ਨੋਟੀਫਿਕੇਸ਼ਨ ਇਹ ਕਹਿ ਰਹੇ ਨੇ ਕਿ ਚੌਵੀ ਦਸ ਦੋ ਹਜ਼ਾਰ ਪੱਚੀ ਨੂੰ ਪਾ ਦਿੱਤਾ ਸੀ, ਹਾਲਾਂਕਿ ਉਹ ਤਾਂ ਹੁਣ ਵੀ ਖੁੱਲ੍ਹਦਾ ਨਹੀਂ ਸਹੀ ਢੰਗ ਨਾਲ। ਤੇ ਸੋਲਾਂ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਇਹ ਪੇਪਰ ਲੈ ਲਿਆ ਜਾਵੇਗਾ। ਇਹ ਪ੍ਰਾਇਮਰੀ ਦੀਆਂ ਜਿਹੜੀਆਂ ਦੋ ਤਿੰਨ ਸੌ ਤਰਾਨਵੇਂ ਪੋਸਟਾਂ ਨੇ ਜੀ। ਫਿਰ ਆਪਾਂ ਮਾਸਟਰ ਕੈਡਰ ਸਪੈਸ਼ਲ ਐਜੂਕੇਟਰ ਦੀ ਗੱਲ ਕਰ ਲਈਏ, ਤਿੰਨ ਸੌ ਬੱਤੀ ਪੋਸਟਾਂ, ਇਹ ਪੰਦਰਾਂ ਤਰੀਕ ਨੂੰ ਟੈਸਟ ਹੋਵੇਗਾ। ਤੇ ਬਾਕੀ ਇਨਫੋਰਮੇਸ਼ਨ, ਬਾਕੀ ਪੋਸਟਾਂ ਦੇ ਬਾਰੇ ਕੁਝ ਵੀ ਹਾਲੇ ਤੱਕ ਪਤਾ ਨਹੀਂ ਚੱਲ ਰਿਹਾ। ਪ੍ਰਮੋਸ਼ਨ, ਪ੍ਰਮੋਸ਼ਨ, ਪ੍ਰਮੋਸ਼ਨ ਹੀ ਚਲਾਏ ਜਾ ਰਹੇ ਨੇ ਪਿਛਲੇ ਛੇ ਮਹੀਨੇ ਤੋਂ। ਸਭ ਤੋਂ ਲੰਬਾ ਪ੍ਰੋਸੈਸ ਪ੍ਰਮੋਸ਼ਨਸ ਦਾ ਇਸ ਵਾਰ ਚੱਲਿਆ ਹੈ ਜੀ। ਤੇ PSTET ਹੋਣਾ ਜ਼ਰੂਰ ਹੈ। ਹੁਣ ਇਹ ਕਿਹਾ ਜਾ ਰਿਹਾ ਹੈ ਕਿ ਇਹ ਪੋਸਟਾਂ, ਇਹਦਾ ਜਿਹੜਾ ਪ੍ਰੋਸੈਸ ਹੈ ਕਾਉਂਸਲਿੰਗ ਦਾ, ਪੇਪਰ ਦਾ, ਉਸ ਤੋਂ ਵੀਹ ਦਿਨ ਦੇ ਅੰਦਰ ਅੰਦਰ ਆਨਸਰ ਕੀ, ਰਿਵਾਈਜ਼ ਆਨਸਰ ਕੀ ਔਰ ਸਕਰੂਟਨੀ ਕੋਲ ਵੀ ਆ ਜਾਣੀ ਹੈ ਦਸੰਬਰ ਤੱਕ। ਤੇ ਕਹਿਣ ਦਾ ਭਾਵ ਹੈ ਕਿ ਜਲਦੀ ਤੋਂ ਜਲਦੀ ਇਹ ਸਰਕਾਰ ਇਹਨਾਂ ਪੋਸਟਾਂ 'ਤੇ ਜੁਆਇਨਿੰਗ ਕਰਵਾਉਣਾ ਚਾਹਵੇਗੀ ਦਸੰਬਰ ਤੱਕ, ਕਿਉਂਕਿ ਤੁਹਾਨੂੰ ਪਤਾ ਹੈ ਕਿ ਕੋਰਟ ਕੇਸ ਤਾਂ ਲੱਗਦੇ ਹੀ ਲੱਗਦੇ ਨੇ। ਕਿਸੇ ਨੂੰ ਇਹਦੇ ਵਿੱਚ ਵੀ ਕਮੀ ਦਿਖੀ ਤਾਂ ਉਹਨੇ ਇੱਧਰ ਵੀ ਚਲੇ ਜਾਣਾ ਬਈ, ਠੀਕ ਹੈ। ਕੋਰਟ ਨੂੰ ਵਿੱਚ ਲੈ ਕੇ ਆਉਣਾ ਕੋਈ ਵੱਡੀ ਗੱਲ ਅੱਜ ਪੰਜਾਬ ਦੀਆਂ ਪੋਸਟਾਂ ਦੇ ਲਈ ਹੈ ਨਹੀਂ। ਤੇ ਹੁਣ ਗੱਲ ਇਹੀ ਹੈ ਕਿ ਜੋ ਲੈਕਚਰਾਰ, ਮਾਸਟਰ ਕੈਡਰ ਪੋਸਟਾਂ ਪੈਂਡਿੰਗ ਨੇ, ਇਹ ਹੁਣ ਛੱਬੀ ਦੇ ਵਿੱਚ ਹੀ ਦੇਖਣ ਨੂੰ ਮਿਲ ਸਕਦੀਆਂ ਨੇ, ਲੇਕਿਨ ਉਸ ਤੋਂ ਪਹਿਲਾਂ ਇੱਕ PSTET ਹੋਣਾ ਹੀ ਹੋਣਾ ਆ, ਜੋ ਰੂਲ ਨੇ, ਠੀਕ ਹੈ। ਤੇ ਤੁਹਾਨੂੰ ਇਸ ਵਾਰ ਕਿਆ ਵੱਡੀ ਸੰਖਿਆ 'ਚ ਪੋਸਟਾਂ ਵੇਖਣ ਨੂੰ ਮਿਲਣਗੀਆਂ, ਜਿਵੇਂ ਕਿ ਯੂਨੀਅਨ ਐਫਰਟ ਕਰ ਰਹੀ ਹੈ ਔਰ ਐਫਰਟ ਦਿਖ ਵੀ ਰਹੇ ਨੇ, ਔਰ ਇਲੈਕਸ਼ਨਸ ਨੇ ਦੋਸਤੋ, ਔਰ ਇਲੈਕਸ਼ਨ ਤੋਂ ਪਹਿਲਾਂ ਹਰ ਇੱਕ ਸਰਕਾਰ ਪੋਸਟਾਂ ਦੇ ਕੇ ਗਈ ਹੈ। ਪਿਛਲੇ ਤੁਸੀਂ ਦਸ ਤੋਂ ਗਿਆਰਾਂ ਸਾਲ ਦਾ ਜਿਹੜਾ ਇੱਕ ਤਰ੍ਹਾਂ ਦਾ ਅਨੁਭਵ ਦੇਖ ਲਓ ਕਿ ਬਈ ਜਦੋਂ ਵੀ ਕੋਈ ਸਰਕਾਰ ਨੇੜੇ ਵਿਧਾਨ ਸਭਾ ਦੇ ਇਲੈਕਸ਼ਨ ਹੁੰਦੇ ਨੇ ਤੇ ਫਿਰ ਉਦੋਂ ਪੋਸਟਾਂ ਆਉਂਦੀਆਂ ਹੀ ਆਉਂਦੀਆਂ ਨੇ, ਠੀਕ ਹੈ। ਔਰ ਇੱਕ ਗੱਲ ਇਹ ਵੀ ਯਾਦ ਰੱਖਣਾ, ਤੁਹਾਨੂੰ ਪਤਾ ਹੀ ਹੈ ਕਿ ਹਰ ਇੱਕ ਕੈਡਰ, ਹਰ ਇੱਕ ਪੋਸਟਾਂ ਦਾ ਆਪਣਾ ਇੱਕ ਫਿਗਰ ਹੁੰਦਾ ਆ। ਜਿਵੇਂ ਸੈਂਤੀ ਜ਼ੀਰੋ ਚਾਰ ਸੀ, ਇਕਤਾਲੀ ਸੌ ਇਕਾਹਠ ਸੀ, ਠੀਕ ਹੈ, ਜਾਂ ਲੈਕਚਰਾਰ ਕੈਡਰ ਦੀਆਂ ਸੀਗੀਆਂ ਪੋਸਟਾਂ ਤਿੰਨ ਸੌ ਤਰਤਾਲੀ, ਹਾਲਾਂਕਿ ਉਹ ਕੈਂਸਲ ਹੋ ਗਿਆ ਕਿਉਂਕਿ ਯੂਨੀਅਨ ਇੱਥੇ ਲੈਕਚਰਾਰ ਦੀ ਕੋਈ ਵੱਡੀ ਕਾਰਗਰ ਨਹੀਂ ਸਿੱਧ ਹੋਈ, ਜਿਸ ਕਰਕੇ ਪੋਸਟਾਂ ਬੈਕ ਚਲੀ ਗਈਆਂ। ਹੁਣ ਤੱਕ ਸ਼ੋਧ ਨਹੀਂ ਹੋਈ, ਹੋਈ ਵੀ ਹੈ ਜਾਂ ਨਹੀਂ ਹੋਈ ਇਹ ਪਤਾ ਨਹੀਂ। ਐਸ ਐਸ ਟੀ ਦੀ, ਕਈ ਲੋਕ ਕਹਿੰਦੇ ਐਸ ਐਸ ਟੀ ਦੀ ਸ਼ੋਧ ਕਾਰਨ ਇਹ ਪੋਸਟਾਂ ਵਾਪਸ ਲੈ ਲਈਆਂ ਗਈਆਂ ਤੇ ਕਈ ਲੋਕਾਂ ਦਾ ਮੰਨਣਾ ਇਹ ਹੈਗਾ ਕਿ ਬਈ ਨਹੀਂ, ਸ਼ੋਧ ਸ਼ੋਧ ਤਾਂ ਇੱਕ ਬਹਾਨਾ ਸੀਗਾ, ਬਸ ਸਰਕਾਰ ਨੇ ਇਹ ਦੁਬਾਰਾ ਇਹਨੂੰ ਐਡ ਕਰਕੇ ਪੋਸਟਾਂ ਦੇਣਗੇ। ਇਹ ਤਾਂ ਬਈ ਸੈਂਤੀ ਜ਼ੀਰੋ ਚਾਰ ਦੇ ਵਿੱਚ ਪੋਸਟਾਂ ਦੇਖੀ ਜਾਣ ਤਾਂ ਉੱਥੇ ਵੀ ਇੱਕੀ ਸੌ ਕੁਛ ਸਮਥਿੰਗ ਪੋਸਟਾਂ ਸੀ ਤੇ ਬਾਅਦ ਵਿੱਚ ਵਧਾ ਕੇ ਮੇਰੇ ਖਿਆਲ 'ਚ ਹਾਂ ਸੈਂਤੀ ਜ਼ੀਰੋ ਚਾਰ ਕੀਤੀਆਂ ਸੀ ਬੈਕਲੌਗ ਪਾ ਕੇ, ਤੇਈ ਸੌ ਕੁਛ ਪੋਸਟਾਂ ਸੀ ਸੋਰੀ। ਤੇ ਵਧਾ ਤਾਂ ਸਕਦੀ ਸੀ ਸਰਕਾਰ ਲੈਕਚਰਾਰ ਕੈਡਰ ਦੀਆਂ, ਠੀਕ ਹੈ। ਹਰ ਇੱਕ ਸੰਖਿਆ ਜਿਹੜੀ ਪੋਸਟਾਂ ਦੀ ਹੁੰਦੀ ਹੈ ਉਹ ਇੱਕ ਕੈਡਰ, ਇੱਕ ਖਾਸ ਪੋਸਟਾਂ ਜਾਣੀਆਂ ਜਾਂਦੀਆਂ ਨੇ, ਠੀਕ ਹੈ। ਉਹਨਾਂ ਦੀ ਆਪਣੀ ਇੱਕ ਸੰਘਰਸ਼ ਦੀ ਲੜਾਈ ਹੁੰਦੀ ਹੈ। ਜਿਵੇਂ ਹੁਣ ਸੈਂਤੀ ਜ਼ੀਰੋ ਚਾਰ ਦਾ ਪੇ ਸਕੇਲ ਦਾ ਰੌਲਾ ਆ, ਇਕਤਾਲੀ ਸੌ ਇਕਾਹਠ ਦਾ ਬਕਾਇਦਾ ਰੌਲਾ ਆ। ਇਸ ਇਸ ਤਰ੍ਹਾਂ ਦੇ ਨਾਲ ਅਸੀਂ ਵੇਖਦੇ ਹਾਂ ਕਿ ਸਮੇਂ-ਸਮੇਂ 'ਤੇ ਫਿਰ ਸਾਥੀ ਇਕੱਠ ਹੋ ਕੇ ਜਦੋਂ ਪੋ ਜੁਆਇਨ ਕਰ ਲੈਂਦੇ ਆਪਣੀ ਪੋਸਟਾਂ ਦੇ ਉੱਤੇ, ਫਿਰ ਇਹਨਾਂ ਦਾ ਸੰਘਰਸ਼ ਵੀ ਚੱਲਦਾ। ਚਲੋ ਇਹ ਤਾਂ ਬਾਅਦ ਦੀਆਂ ਗੱਲਾਂ ਨੇ, ਲੇਕਿਨ ਗੱਲ ਇੱਥੇ ਹੈਗੀ ਹੈ ਕਿ ਸਰਕਾਰ ਹੁਣ ਬਿਜ਼ੀ ਹੈ ਸਪੈਸ਼ਲ ਐਜੂਕੇਸ਼ਨ ਦੀਆਂ ਪੋਸਟਾਂ ਨੂੰ ਲੈ ਕੇ, ਠੀਕ ਹੈ। ਔਰ ਜਲਦੀ ਤੋਂ ਜਲਦੀ ਇਹਨਾਂ ਦੀ ਜੁਆਇਨਿੰਗ ਦਾ ਪ੍ਰੋਸੈਸ ਹੋਏਗਾ ਸਟਾਰਟ, ਠੀਕ ਹੈ। ਔਰ ਪੀਟੀਆਈ ਦਾ ਤਾਂ ਬਹੁਤ ਖਿਲਾਰਾ ਪੈ ਗਿਆ। ਆਰਟ ਐਂਡ ਕਰਾਫਟ, ਵਾਰ-ਵਾਰ ਸਾਥੀ ਕਹਿੰਦੇ ਨੇ ਕਿ ਸਰ ਤੁਸੀਂ ਆਰਟ ਐਂਡ ਕਰਾਫਟ ਬਾਰੇ ਗੱਲ ਹੀ ਨਹੀਂ ਕਰਦੇ। ਆਰਟ ਐਂਡ ਕਰਾਫਟ ਦੋ ਹਜ਼ਾਰ ਸੌਰੀ ਦੋ ਹਜ਼ਾਰ ਇੱਕੀ ਦੀਆਂ ਪੋਸਟਾਂ, ਦੋ ਹਜ਼ਾਰ ਇੱਕੀ ਦਸੰਬਰ ਸੋਲਾਂ ਨੂੰ ਉਹਦਾ ਰਿਕਰੂਟਮੈਂਟ ਨੋਟੀਫਿਕੇਸ਼ਨ ਆਇਆ ਸੀ। ਔਰ ਕਈ ਸਾਥੀ ਕਹਿੰਦੇ ਕਿ ਪੀਟੀਆਈ ਦੋ ਹਜ਼ਾਰ ਪੋਸਟਾਂ ਦਾ ਨੋਟੀਫਿਕੇਸ਼ਨ ਇਹਨਾਂ ਨੇ ਦਿੱਤਾ। ਨਹੀਂ ਬਈ, ਉਹ ਸੈਂਕਸ਼ਨ ਹੋਈਆਂ ਪੋਸਟਾਂ ਪ੍ਰਗਟ ਸਿੰਘ ਦੀਆਂ ਸੀਗੀਆਂ ਦੋ ਹਜ਼ਾਰ ਪੋਸਟਾਂ, ਠੀਕ ਹੈ, ਦੋ ਹਜ਼ਾਰ ਪੋਸਟਾਂ ਸੀਗੀਆਂ ਉਹ ਉਹ ਉਹਦਾ ਨੋਟੀਫਿਕੇਸ਼ਨ ਵੀ ਸੋਲਾਂ ਜਾਂ ਸਤਾਰਾਂ ਦਸੰਬਰ ਦੋ ਹਜ਼ਾਰ ਇੱਕੀ ਨੂੰ ਆਇਆ ਸੀ। ਅੱਜ ਦੋ ਹਜ਼ਾਰ ਪੱਚੀ ਚੱਲ ਰਿਹਾ ਆ ਤੇ ਉਹ ਪੋਸਟਾਂ ਦੇ ਉੱਤੇ ਕੋਈ ਐਗਜ਼ਾਮ ਨਹੀਂ ਹੋਇਆ। ਤੁਹਾਨੂੰ ਦੱਸਦੇ ਨੇ ਦੋ ਹਜ਼ਾਰ ਉੱਨੀ ਔਰ ਵੀਹ ਦੇ ਵਿਚਕਾਰ ਪ੍ਰਿੰਸੀਪਲਸ ਦੀਆਂ ਪੋਸਟਾਂ ਆਈਆਂ ਸੀ ਪੀਪੀਐਸਸੀ ਰਾਹੀਂ ਸਕੂਲਸ ਦੇ ਵਿੱਚ, ਲੇਕਿਨ ਉਹ ਪੋਸਟਾਂ ਦਾ ਨੋਟੀਫਿਕੇਸ਼ਨ ਵਾਪਸ ਲੈ ਲਿਆ ਗਿਆ। ਵੈਸੇ ਵੀ ਹੁਣ ਡਾਇਰੈਕਟ ਰਿਕਰੂਟਮੈਂਟ ਬੰਦ ਹੋ ਗਈ ਹੈ ਵੀ ਆਪਣੇ ਪ੍ਰਿੰਸੀਪਲਸ ਦੀ, ਔਰ ਕਿਹਾ ਜਾ ਰਿਹਾ ਕਿ ਉਹ ਪ੍ਰਮੋਸ਼ਨਸ ਰਾਹੀਂ ਲੈ ਲਏ ਲੈ ਲੈਣਗੇ। ਪੱਚੀ ਪਰਸੈਂਟ ਹੀ ਸਿਰਫ ਡਾਇਰੈਕਟ ਰਿਕਰੂਟਮੈਂਟ ਉੱਥੇ ਆਇਆ ਕਰੇਗੀ।
ਤੇ ਇਹੀ ਕੁਝ ਹੈ, ਪੋਸਟਾਂ ਜ਼ਰੂਰ ਆਉਣੀਆਂ ਨੇ, ਛੱਬੀ ਚ ਆਉਣੀਆਂ ਨੇ ਤੇ ਹੋ ਸਕਦਾ ਕਿ ਸਰਕਾਰ ਇਲੈਕਸ਼ਨਸ ਤੋਂ ਦੋ ਚਾਰ ਮਹੀਨੇ ਪਹਿਲਾਂ ਕੱਢੇ ਜਾਂ ਕੋਡ ਆਫ ਕੰਡਕਟ ਤੋਂ ਪਹਿਲਾਂ ਕੱਢੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਇਲੈਕਸ਼ਨਸ ਦਾ ਦੌਰ ਜਦੋਂ ਚੱਲਦਾ ਹੈ ਤਾਂ ਹਰ ਇੱਕ ਸਰਕਾਰ ਲੁਭਾਵਣੀ ਚੀਜ਼ਾਂ ਜਿਹੜੀਆਂ ਨੇ ਉਹ ਸਾਡੇ ਜ਼ਰੂਰ ਸਾਹਮਣੇ ਰੱਖਦੀਆਂ ਨੇ। ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਇਹ ਪ੍ਰਮੋਸ਼ਨਸ ਹੋ ਜਾਣ, ਠੀਕ ਹੈ, ਔਰ ਉਸ ਤੋਂ ਬਾਅਦ ਪੋਸਟਾਂ ਜਿੱਥੇ ਜਿੱਥੇ ਵੀ ਜਿਹੜੀ ਬਣਦੀ ਹੈ ਉਹ ਆਵੇ। ਧੰਨਵਾਦ।